Pratap Academy ਤੇ ਆਪ ਸਭ ਦਾ ਸਵਾਗਤ ਹੈ। ਅੱਜ ਸਾਡੀ ਹੈ ਪੰਜਾਬ ਪੁਲਿਸ ਤੇ ਪੀ ਟ੍ਰਿਪਲ ਐਸ ਬੀ ਦੇ ਆਉਣ ਵਾਲੇ ਪੇਪਰਾਂ ਲਈ ਟੈਸਟ ਨੰਬਰ ਤਿੰਨ, ਜਿਹੜਾ ਆਪਾਂ ਪਿਛਲੇ ਹਫਤੇ ਕਲਾਸਾਂ ਦੇ ਵਿੱਚ ਕਰਿਆ। ਅੱਜ ਨਾਲ ਨਾਲ ਆਪਾਂ ਰਿਵੀਜ਼ਨ ਕਰਾਂਗੇ ਤੇ ਜੋ ਵੀ ਕੁਝ ਨਵਾਂ ਹੋਇਆ ਤੇ ਉਹਨੂੰ ਆਪਾਂ ਨਾਲ ਨਾਲ ਐਡ ਕਰਦੇ ਜਾਵਾਂਗੇ। ਕਾਪੀ ਪੈਨ ਸਾਰੇ ਬੱਚਿਆਂ ਨੇ ਲੈ ਕੇ ਬੈਠਣਾ। ਤਾਂ ਤੁਹਾਡੀ ਸਕਰੀਨ ਤੇ ਹੈਗਾ ਪਹਿਲਾ ਸਵਾਲ, ਵੀਡੀਓ ਰੋਕੋ ਤੇ ਪਹਿਲਾਂ ਆਨਸਰ ਕਰੋ। ਰੂਪ ਦੇ ਪੱਖ ਤੋਂ ਪੰਜਾਬੀ ਵਿਸ਼ੇਸ਼ਣਾਂ ਦੀਆਂ ਕਿੰਨੀਆਂ ਕਿਸਮਾਂ ਹਨ? ਤਾਂ ਆਪਾਂ ਸ਼ਬਦ ਸ਼੍ਰੇਣੀਆਂ ਦੇਖੀਆਂ ਸੀਗੀਆਂ, ਸ਼ਬਦ ਸ਼੍ਰੇਣੀਆਂ ਆਪਾਂ ਸਾਰੀਆਂ ਹੀ YouTube ਤੇ ਫ੍ਰੀ 'ਚ ਕਰਵਾਈਆਂ ਨੇ। ਤਾਂ ਟੋਟਲ ਸਾਡੇ ਕੋਲ ਸ਼ਬਦ ਸ਼੍ਰੇਣੀਆਂ ਕਿੰਨੀਆਂ ਨੇ? ਟੋਟਲ ਸਾਡੇ ਕੋਲ ਟੋਟਲ ਹੈਗੀਆਂ ਨੇ ਸ਼ਬਦ ਸ਼੍ਰੇਣੀਆਂ ਅੱਠ। ਵਿਸ਼ੇਸ਼ਣ ਨਾਮ ਜਾਂ ਪੜਨਾਮ ਦੇ ਅੱਗੇ ਆ ਕੇ ਉਹਦੀ ਵਿਸ਼ੇਸ਼ਤਾ ਦੱਸਣ ਵਾਲੇ ਸ਼ਬਦਾਂ ਨੂੰ ਆਪਾਂ ਵਿਸ਼ੇਸ਼ਣ ਕਹਿੰਦੇ ਆ। ਤਾਂ ਰੂਪ ਦੇ ਪੱਖ ਤੋਂ, ਪੁੱਤ ਇਹ ਸਟੇਟਮੈਂਟ ਖਿਆਲ ਨਾਲ ਪੜ੍ਹਨੀ ਆ, ਰੂਪ ਦੇ ਪੱਖ ਤੋਂ ਪੰਜਾਬੀ ਵਿਸ਼ੇਸ਼ਣਾਂ ਦੀਆਂ ਕਿਸਮਾਂ ਕਿੰਨੀਆਂ ਨੇ? ਪੰਜ ਨੇ, ਅੱਠ ਨੇ, ਛੇ ਨੇ ਜਾਂ ਦੋ ਨੇ? ਤਾਂ ਤੁਸੀਂ ਆਨਸਰ ਕੀਤਾ ਹੋਊਗਾ, ਇਹਦਾ ਆਨਸਰ ਆਊਗਾ ਦੋ। ਜੇ ਵਰਤੋਂ ਦੇ ਪੱਖ ਤੋਂ ਪੁੱਛਦੇ ਫੇਰ ਆਉਣੀਆਂ ਸੀ ਪੁੱਤ ਪੰਜ। ਜੇ ਸ਼ਬਦ ਸ਼੍ਰੇਣੀਆਂ ਪੁੱਛਦੇ ਕਿ ਟੋਟਲ ਸਾਡੇ ਸਾਡੇ ਕੋਲੇ ਸ਼ਬਦ ਸ਼੍ਰੇਣੀਆਂ ਕਿੰਨੀਆਂ ਨੇ, ਟੋਟਲ ਸਾਡੇ ਕੋਲੇ ਸ਼ਬਦ ਸ਼੍ਰੇਣੀਆਂ ਹੈਗੀਆਂ ਅੱਠ। ਨਾਮ, ਪੜਨਾਮ, ਕਿਰਿਆ ਵਿਸ਼ੇਸ਼ਣ, ਕਿਰਿਆ ਵਿਸ਼ੇਸ਼ਣ, ਸੰਬੰਧਕ, ਯੋਜਕ ਤੇ ਵਿਸਮਿਕ। ਇਹ ਟੋਟਲ ਸਾਡੇ ਕੋਲੇ ਹੈਗੀਆਂ ਨੇ ਅੱਠ ਸ਼ਬਦ ਸ਼੍ਰੇਣੀਆਂ ਤੇ ਪੰਜ ਸਾਡੇ ਕੋਲੇ ਹੈਗੇ ਨੇ ਵਿਸ਼ੇਸ਼ਣ ਦੀਆਂ ਕਿਸਮਾਂ ਵਰਤੋਂ ਦੇ ਪੱਖ ਤੋਂ, ਕਿ ਜਦੋਂ ਆਪਾਂ ਮਤਲਬ ਕਿਸੇ ਵੀ ਨਾਮ ਜਾਂ ਪੜਨਾਮ ਦੀ ਵਿਸ਼ੇਸ਼ਤਾ ਦੱਸ ਰਹੇ ਹਾਂ, ਉਹਦੀ ਗਿਣਤੀ ਦੱਸ ਰਹੇ ਹਾਂ, ਉਹਦਾ ਗੁਣ ਦੱਸ ਰਹੇ ਹਾਂ, ਔਗਣ ਦੱਸ ਰਹੇ ਹਾਂ। ਓਕੇ, ਤੇ ਛੇ ਹੈਗੀਆਂ ਸਾਡੇ ਕੋਲੇ ਪੜਨਾਮ। ਨਾਮ ਦੀ ਥਾਂ ਤੇ ਆਉਣ ਵਾਲੇ ਸ਼ਬਦ ਨੂੰ ਆਪਾਂ ਪੜਨਾਮ ਕਹਿੰਦੇ ਆ। ਤਾਂ ਪੜਨਾਮ ਕਿੰਨੇ ਕਿਸਮਾਂ ਦੇ ਆ? ਸਾਡੇ ਕੋਲੇ ਹੈਗੇ ਨੇ ਛੇ ਕਿਸਮ ਦੇ। ਇਹਦਾ ਆਨਸਰ ਆਉਣਾ ਸੀ ਦੋ। ਤਾਂ ਦੋ ਕਿਹੜੀਆਂ ਕਿਹੜੀਆਂ ਨੇ ਪੁੱਤ? ਰੂਪ ਦੇ ਪੱਖ ਤੋਂ ਜਿਹੜੇ ਵਿਸ਼ੇਸ਼ਣ ਆਉਂਦੇ ਨੇ, ਕਿਸੇ ਵੀ ਨਾਮ ਦੇ ਮੂਹਰੇ ਕੋਈ ਵੀ ਸ਼ਬਦ ਆ ਗਿਆ, ਜਿਵੇਂ ਕਾਰ ਆ ਗਿਆ, ਤਾਂ ਕਾਰ ਕਿੱਦਾਂ ਦੀ ਆ? ਕਾਰ ਕਾਲੀ ਆ, ਚਿੱਟੀ ਆ, ਲਾਲ ਆ। ਤਾਂ ਇਹ ਕਾਰ ਕੀ ਆ? ਕਾਰ ਇੱਕ ਨਾਮ ਆ। ਨਾਮ ਦੀ ਵਿਸ਼ੇਸ਼ਤਾ ਦੱਸਦਾ ਕਾਲੀ, ਕਿ ਕਾਰ ਕਿੱਦਾਂ ਦੀ ਆ? ਕਾਲੇ ਰੰਗ ਦੀ ਆ, ਕਾਲੀ ਰੰਗ ਦੀ ਆ, ਠੀਕ ਆ। ਤਾਂ ਇਹ ਹੈਗੇ ਨੇ ਦੋ। ਕਿਹੜੇ ਦੋ ਪੁੱਤ? ਇੱਕ ਤਾਂ ਹੁੰਦੇ ਆ ਵਿਕਾਰੀ, ਇੱਕ ਹੈਗੇ ਨੇ ਅਵਿਕਾਰੀ। ਰੂਪ ਦੇ ਪੱਖ ਤੋਂ ਵਿਸ਼ੇਸ਼ਣ ਸਾਡੇ ਕੋਲੇ ਦੋ ਪ੍ਰਕਾਰ ਦੇ ਨੇ। ਅਗਲਾ ਸਵਾਲ, ਹੇਠ ਲਿਖਿਆਂ ਵਿੱਚੋਂ ਕਿਹੜੀ ਵਿਕਾਰੀ ਵਿਸ਼ੇਸ਼ਣ ਦੀ ਕਿਸਮ ਹੈ? ਤੇ ਆਪਾਂ ਵੇਖਿਆ ਕਿ ਵਿਸ਼ੇਸ਼ਣ ਰੂਪ ਦੇ ਪੱਖ ਤੋਂ ਦੋ ਕਿਸਮਾਂ ਦਾ ਸੀਗਾ, ਤਾਂ ਇਹਨਾਂ ਦੇ ਵਿੱਚੋਂ ਵਿਕਾਰੀ ਵਿਸ਼ੇਸ਼ਣ ਕਿਹੜਾ ਦੱਸੋ? ਪੀਲਾ, ਲਾਲ, ਸੁੰਦਰ ਜਾਂ ਗਰਮ? ਤਾਂ ਇਹਦੇ ਵਿੱਚੋਂ ਕਿਹੜਾ ਆਨਸਰ ਆਊਗਾ? ਇਹਦੇ ਵਿੱਚ ਇਹ ਦੇਖਣਾ ਹੁੰਦਾ ਪੁੱਤ, ਜਦੋਂ ਆਪਾਂ ਕੋਈ ਵੀ ਜਿਵੇਂ ਕਾਰ ਲਿਖਿਆ ਆਪਾਂ, ਜਾਂ ਆਪਾਂ ਕੁੜੀ ਲਿਖਿਆ, ਕੁੜੀ ਲਿਖ ਲਈ ਆਪਾਂ, ਮੁੰਡਾ ਲਿਖ ਲਿਆ, ਜਿਹੜੇ ਇਹਦੇ ਮੂਹਰੇ ਆਪਾਂ ਕੋਈ ਵੀ ਵਿਸ਼ੇਸ਼ਣ ਲਈ ਆਪਾਂ ਕੋਈ ਵੀ ਸ਼ਬਦ ਲਾਉਣੇ ਆ ਤਾਂ ਉਹ ਆਪਣਾ ਰੂਪ ਚੇਂਜ ਕਰਦਾ ਜਾਂ ਨਹੀਂ ਕਰਦਾ, ਉਹਦੇ ਬੇਸ ਤੇ ਅਸੀਂ ਦੇਖਦੇ ਹਾਂ ਵਿਕਾਰੀ ਜਾਂ ਅਵਿਕਾਰੀ। ਆਪਾਂ ਕਹਤਾ ਕਿ ਸੁੰਦਰ ਕੁੜੀ ਜਾਂ ਸੁੰਦਰ ਮੁੰਡਾ। ਹੁਣ ਜਿਵੇਂ ਇੱਥੇ ਆਪਾਂ ਸੁੰਦਰ ਲਿਖਿਆ ਸੀਗਾ ਕਿ ਕੁੜੀ ਕੀ ਹੈ? ਸੁੰਦਰ। ਜਦੋਂ ਆਪਾਂ ਮੁੰਡਾ, ਇੱਥੇ ਆਪਾਂ ਲਿੰਗ ਚੇਂਜ ਕਰਤਾ ਨਾ, ਤਾਂ ਇੱਥੇ ਆਪਾਂ ਲਿਖਤਾ ਕਿ ਮੁੰਡਾ ਵੀ ਕੀ ਆ? ਉਹ ਵੀ ਸੁੰਦਰ ਆ। ਓਕੇ, ਤਾਂ ਇਹ ਜਿਹੜੇ ਸ਼ਬਦ ਹੈਗੇ ਨੇ, ਇਹ ਤਿੰਨੇ ਸ਼ਬਦ ਜੇ ਇਹਨਾਂ ਦੇ ਮਗਰ ਆਪਾਂ ਲਿੰਗ ਚੇਂਜ ਕਰ ਦਈਏ ਜਾਂ ਇੱਕ ਵਚਨ ਵਚਨ ਤੋਂ ਬਹੁ ਵਚਨ ਕਰ ਦਈਏ ਤਾਂ ਇਹਨਾਂ ਦੇ ਵਿੱਚ ਕੋਈ ਵੀ ਚੇਂਜ ਨਹੀਂ ਆਉਂਦਾ, ਇਹ ਸੇਮ ਹੀ ਰਹਿਣਗੇ। ਜਿਵੇਂ ਲਾਲ ਕਾਰ ਤੇ ਲਾਲ ਕਾਰਾਂ, ਓਕੇ, ਜਿਵੇਂ ਲਾਲ ਪੱਗ ਤੇ ਲਾਲ ਕਮੀਜ਼, ਲਾਲ ਚੁੰਨੀ। ਓਕੇ, ਤਾਂ ਕੋਈ ਵੀ ਮਤਲਬ ਲਿੰਗ ਬਦਲਣ ਨਾਲ ਕੋਈ ਵੀ ਚੇਂਜ ਨਹੀਂ ਆਇਆ ਵਿਸ਼ੇਸ਼ਣ ਦੇ ਵਿੱਚ। ਸੁੰਦਰ ਮੁੰਡਾ, ਸੁੰਦਰ ਕੁੜੀ, ਸੁੰਦਰ ਕੁੜੀਆਂ। ਬਟ ਜਦੋਂ ਆਪਾਂ ਪੀਲਾ ਸ਼ਬਦ ਦੇਖਿਆ ਤਾਂ ਪੀਲਾ ਸ਼ਬਦ ਚੇਂਜ ਹੁੰਦਾ, ਇਹਦਾ ਰੂਪ ਚੇਂਜ ਹੋ ਜਾਂਦਾ ਪੀਲੇ ਦਾ। ਜਿਵੇਂ ਆਪਾਂ ਕਹਤਾ ਪੀਲਾ ਕੁੜਤਾ ਤੇ ਬਾਅਦ ਦੇ ਵਿੱਚ ਆਪਾਂ ਕੁੜਤੀ ਕਹਿਣਾ ਤੇ ਆਪਾਂ ਨੂੰ ਪੀਲਾ ਕੁੜਤੀ ਨਹੀਂ ਜਚੂਗਾ, ਪੀਲੀ ਕੁੜਤੀ ਜਚੂਗੀ। ਓਕੇ, ਤਾਂ ਇਹ ਜੇ ਮਗਰ ਆਪਾਂ ਲਿੰਗ ਚੇਂਜ ਕਰਤਾ ਜਾਂ ਬਚਨ ਚੇਂਜ ਕਰਤਾ ਤਾਂ ਇਹਨੇ ਆਪਣਾ ਰੂਪ ਚੇਂਜ ਕਰ ਲੈਣਾ। ਓਕੇ, ਇਹਦੇ ਨਾਲ ਹੀ ਸੀ ਕਿ ਰੂਪ ਦੇ ਪੱਖ ਤੋਂ ਵਿਸ਼ੇਸ਼ਣ ਹੈਗੇ ਨੇ ਸਾਡੇ ਕੋਲ ਦੋ ਕਿਸਮਾਂ ਦੇ। ਕਿਹੜੇ ਕਿਹੜੇ? ਇੱਕ ਵਿਕਾਰੀ, ਇੱਕ ਅਵਿਕਾਰੀ। ਵਿਕਾਰੀ ਜਿਨ੍ਹਾਂ ਦੇ ਰੂਪ ਦੇ ਵਿੱਚ ਚੇਂਜ ਆ ਜਾਂਦਾ। ਕਿਉਂ? ਕਿਉਂਕਿ ਜਿਹੜਾ ਉਹਦੇ ਪਿੱਛੇ ਨਾਮ ਆ ਰਿਹਾ, ਜੇ ਉਹਦਾ ਲਿੰਗ ਚੇਂਜ ਕਰ ਦਿੰਦੇ ਆ ਜਾਂ ਇੱਕ ਬਚਨ ਤੋਂ ਬਹੁ ਬਚਨ ਕਰਦੇ ਆ ਤਾਂ ਇਹਨਾਂ ਦੇ ਰੂਪ 'ਚ ਚੇਂਜ ਆ ਜਾਂਦਾ। ਲਾਲ, ਸੁੰਦਰ, ਗਰਮ, ਇਹਨਾਂ ਦੇ ਵਿੱਚ ਕੋਈ ਵੀ ਚੇਂਜ ਨਹੀਂ ਆਉਂਦਾ। ਇਹ ਸਾਰੇ ਸੀ ਅਵਿਕਾਰੀ ਤੇ ਇਹ ਸੀਗੇ ਵਿਕਾਰੀ। ਇਹ ਕਾਫੀ ਜ਼ਿਆਦਾ ਸ਼ਬਦ ਹੁੰਦੇ ਨੇ, ਰੱਟਾ ਨਹੀਂ ਲੱਗਦਾ ਹੁੰਦਾ ਪੁੱਤ। ਜਦੋਂ ਪੇਪਰ 'ਚ ਆ ਜੇ ਤਾਂ ਪਿੱਛੇ ਜਿਹੜਾ ਵੀ ਨਾਮ ਆ ਰਿਹਾ ਉਹਦਾ ਲਿੰਗ ਤੇ ਬਚਨ ਚੇਂਜ ਕਰਕੇ ਦੇਖ ਲਓ ਤੁਸੀਂ। ਜੇ ਸਾਹਮਣੇ ਜਿਹੜਾ ਵਿਸ਼ੇਸ਼ਣ ਦੇ ਵਿੱਚ ਸ਼ਬਦ ਹੈਗਾ ਜੇ ਚੇਂਜ ਆ ਰਿਹਾ ਤਾਂ ਉਹ ਹੈਗਾ ਵਿਕਾਰੀ, ਜੇ ਚੇਂਜ ਨਹੀਂ ਆ ਰਿਹਾ ਉਹ ਹੈਗਾ ਅਵਿਕਾਰੀ। ਅਗਲਾ ਸਵਾਲ, ਉਚਾਰਨ ਢੰਗ ਜਾਂ ਵਿਧੀ ਅਨੁਸਾਰ ਵਿਅੰਜਨਾਂ ਨੂੰ ਕਿੰਨੇ ਹਿੱਸਿਆਂ ਵਿੱਚ ਵੰਡਿਆ ਗਿਆ ਹੈ? ਓਕੇ, ਸਾਡੇ ਕੋਲੇ ਪੰਜਾਬੀ ਗੁਰਮੁਖੀ ਲਿਪੀ ਵਿੱਚ ਕਿੰਨੇ ਵਿਅੰਜਨ ਨੇ? ਅਠੱਤੀ ਵਿਅੰਜਨ ਨੇ। ਇਹਨਾਂ ਨੂੰ ਕਿੰਨੇ ਹਿੱਸਿਆਂ ਦੇ ਵਿੱਚ ਵੰਡਿਆ ਹੋਇਆ? ਕਾਹਦੇ ਬੇਸ ਤੇ? ਉਚਾਰਨ ਢੰਗ ਦੇ ਬੇਸ ਤੇ। ਇੱਕ ਤਾਂ ਸੀਗਾ ਪੁੱਤ ਸਾਡੇ ਕੋਲੇ ਉਚਾਰਨ ਸਥਾਨ, ਉਚਾਰਨ ਸਥਾਨ ਇਹਦੇ ਬੇਸ ਤੇ ਆਪਣੇ ਵੰਡੇ ਹੋਏ ਨੇ ਛੇ ਚ। ਜਿਵੇਂ ਆਪਾਂ ਕਹਤਾ ਸੀ ਉਲਟੀ ਜੀਵੀ, ਦੰਦੀ, ਹੋਠੀ, ਕੰਠੀ, ਸੁਰਜੰਤਰੀ, ਇਹ ਵਾਲੇ ਆ ਗਏ ਸੀ ਇਹਦਾ। ਤੇ ਇਹ ਤੇ ਇਹ ਟੋਟਲ ਸੀਗੇ ਉਚਾਰਨ ਸਥਾਨ ਤੇ ਸੀਗੇ ਛੇ, ਤੇ ਉਚਾਰਨ ਢੰਗ ਦੇ ਆਧਾਰ ਤੇ ਹੈਗੇ ਨੇ ਸਾਡੇ ਕੋਲੇ ਦੋ। ਤੇ ਜੇ ਪੁੱਛ ਲੈਂਦੇ ਸਵਰ ਕਿੰਨੇ ਨੇ, ਸਵਰ ਸਾਡੇ ਕੋਲੇ ਹੈਗੇ ਨੇ ਤਿੰਨ, ਊੜਾ, ਆੜਾ, ਈੜੀ। ਤੇ ਸ਼ਬਦ ਸ਼੍ਰੇਣੀਆਂ ਸਾਡੇ ਕੋਲੇ ਹੈਗੀਆਂ ਨੇ ਅੱਠ। ਤੇ ਇਹਦਾ ਆਨਸਰ ਆਉਣਾ ਸੀ ਦੋ। ਕਿਹੜੇ ਦੋ? ਸੋਚੋ ਥੋੜਾ ਜਿਹਾ, ਆਪਾਂ ਪਿਛਲੀਆਂ ਕਲਾਸਾਂ 'ਚ ਕਰਿਆ ਕਿ ਜਦੋਂ ਆਪਾਂ ਵਿਅੰਜਨਾਂ ਨੂੰ ਬੋਲਦੇ ਆ ਤਾਂ ਵਿਅੰਜਨ ਤੇ ਸਵਰ 'ਚ ਕੀ ਫਰਕ ਆ? ਸਵਰ ਹਵਾ ਕਿਤੇ ਵੀ ਰੁਕਦੀ ਨਹੀਂ, ਸਿੱਧੀ ਹੀ ਬਾਹਰ ਆਉਂਦੀ ਆ। ਊੜਾ, ਆੜਾ, ਈੜੀ, ਸਿੱਧੀ ਬਾਹਰ। ਸਭ ਤੋਂ ਪਹਿਲਾਂ ਗਲੇ ਦੇ ਵਿੱਚ ਊੜੇ ਦਾ, ਫਿਰ ਅੱਗੇ ਆੜੇ ਦਾ ਜਨਮ ਹੋਇਆ, ਉਹ ਤੋਂ ਅੱਗੇ ਈੜੀ ਦਾ ਹੋਇਆ। ਓਕੇ, ਬਟ ਵਿਅੰਜਨ ਦੇ ਵਿੱਚ ਜਦੋਂ ਆਪਾਂ ਇਹਨਾਂ ਨੂੰ ਬੋਲਾਂਗੇ ਤਾਂ ਹਵਾ ਕਿਤੇ ਨਾ ਕਿਤੇ ਰੁਕੂਗੀ, ਜੀਭ ਕਿਤੇ ਨਾ ਕਿਤੇ ਹਵਾ ਨੂੰ ਰੋਕੂਗੀ ਹੀ ਰੋਕੂਗੀ।
ਕੱਕਾ, ਹਵਾ ਆਉਂਦੀ ਸੀ, ਹੁਣ ਜੀਭ ਨੇ ਰੋਕਿਆ, ਇੱਕ ਆਵਾਜ਼ ਪੈਦਾ ਹੋਈ, ਫਿਰ ਛੱਡਿਆ। ਜਦੋਂ ਉਹ ਹਵਾ ਨੂੰ ਛੱਡੂਗੀ, ਜਦੋਂ ਹਵਾ ਨੂੰ ਛੱਡੂਗੀ ਤਾਂ ਉਹ ਇੱਕੇ ਦਮ ਛੱਡ ਰਹੀ ਆ ਜਾਂ ਹੌਲੀ ਹੌਲੀ ਛੱਡ ਰਹੀ ਆ, ਤਾਂ ਉਹਦੇ ਬੇਸ ਤੇ ਅਸੀਂ ਦੋ ਹਿੱਸਿਆਂ ਦੇ ਵਿੱਚ ਵੰਡਦੇ ਆ ਤੇ ਉਹਨਾਂ ਦਾ ਨਾਮ ਹੈਗਾ ਡੱਕਵੇਂ, ਡੱਕਵੇਂ ਵਿਅੰਜਨ ਤੇ ਆ ਡੱਕਵੇਂ ਵਿਅੰਜਨ। ਓਕੇ, ਡੱਕਵੇਂ ਤੇ ਆ ਡੱਕਵੇਂ। ਡੱਕਵੇਂ ਚ ਕਿਹੜੇ ਸੀ ਪੁੱਤ? ਪੰਦਰਾਂ, ਤੇ ਆ ਡੱਕਵੇਂ ਚ ਸੀਗੇ ਦਸ, ਤੇ ਬਾਕੀ ਅਸੀਂ ਨਾਦੀ ਵੀ ਦੇਖੇ ਸੀਗੇ। ਤਾਂ ਇਹਦੇ ਵਿੱਚ ਸੀਗੇ ਕੱਕਾ, ਖੱਖਾ, ਗੱਗਾ। ਓਕੇ, ਤਾਂ ਇਹਦੇ ਵਿੱਚ ਹੁਣ ਅੱਗੇ ਦੇਖੋ, ਹੇਠ ਲਿਖਿਆਂ ਵਿੱਚੋਂ ਕਿਹੜੇ ਡੱਕਵੇਂ ਵਿਅੰਜਨ ਨਹੀਂ ਹਨ? ਤਾਂ ਇਹਨਾਂ ਦੇ ਵਿੱਚੋਂ ਨਹੀਂ ਪੁੱਛਿਆ ਉਹਨਾਂ ਨੇ, ਇਹਨਾਂ ਦੇ ਵਿੱਚੋਂ ਕਿਹੜੇ ਨਹੀਂ ਹਨ? ਕੱਕਾ, ਖੱਖਾ, ਤੱਤਾ, ਥੱਥਾ, ਚੱਚਾ, ਛੱਛਾ ਤੇ ਮੰਮਾ, ਨੰਨਾ। ਤਾਂ ਇਹਨਾਂ ਦੇ ਵਿੱਚੋਂ ਕਿਹੜੇ ਨਹੀਂਗੇ? ਵੀਡੀਓ ਰੋਕੋ, ਆਨਸਰ ਕਰੋ। ਇਹਨਾਂ ਦੇ ਵਿੱਚ ਆਉਣਾ ਸੀ ਮੰਮਾ, ਨੰਨਾ। ਇਹ ਕੀ ਨੇ? ਇਹ ਨਾਸਕੀ ਨੇ, ਕਿਉਂਕਿ ਜਦੋਂ ਆਪਾਂ ਮੰਮਾ, ਜਦੋਂ ਆਪਾਂ ਨੱਕ ਕੁੱਟ ਲਿਆ ਤਾਂ ਇਹ ਆਪਾਂ ਤੋਂ ਬੋਲੇ ਨਹੀਂ ਜਾਣਗੇ। ਮੰਮਾ, ਨੰਨਾ ਨਾਸਕੀ ਵਿਅੰਜਨ ਨੇ। ਟੋਟਲ ਸਾਡੇ ਕੋਲ ਨਾਸਕੀ ਹੈਗੇ ਨੇ ਪੰਜ। ਪੰਜਾਬੀ ਵਰਣਮਾਲਾ ਵਿੱਚ ਕੁੱਲ ਕਿੰਨੇ ਚਿੰਨ੍ਹ ਪਾਸੇਦਾਰ ਹਨ? ਤੇ ਆਪਾਂ ਪਿੱਛੇ ਦੇਖਿਆ ਸੀਗਾ ਕਿ ਸਾਡੇ ਕੋਲ ਡੱਕਵੇਂ, ਅਡੱਕਵੇਂ, ਪਾਸੇਦਾਰ, ਇਹ ਸਾਰੇ ਆਪਾਂ ਦੇਖੇ ਸੀਗੇ ਪੰਜਾਬੀ ਵਰਣਮਾਲਾ ਦੇ ਵਿੱਚ। ਤਾਂ ਕਿੰਨੇ ਨੇ ਇਹ? ਇਹ ਹੈਗੇ ਨੇ ਸਾਡੇ ਕੋਲ ਦੋ ਨੇ, ਪੰਜ ਨੇ, ਤਿੰਨ ਨੇ ਜਾਂ ਇੱਕ ਨੇ। ਸੁਰ ਯੰਤਰੀ ਸਾਡੇ ਕੋਲ ਇੱਕ ਹੀ ਆ, ਤਿੰਨ ਸਾਡੇ ਕੋਲ ਹੈਗੇ ਨੇ, ਇਹ ਤੁਹਾਨੂੰ ਹੁਣ ਯਾਦ ਹੋ ਗਿਆ ਹੋਊਗਾ, ਸਵਰ ਜਾਂ ਸਵਰਵਾਕ। ਨਾਮ ਸਾਡੇ ਕੋਲੇ ਪੰਜ ਨੇ, ਵਿਸ਼ੇਸ਼ਣ ਸਾਡੇ ਕੋਲੇ ਪੰਜ ਨੇ, ਤੇ ਇਹਦਾ ਆਨਸਰ ਆਉਣਾ ਸੀ ਦੋ। ਤਾਂ ਕਿਹੜੇ? ਲੱਲਾ ਤੇ ਲੱਲੇ ਪੈਰ ਬਿੰਦੀ, ਨਵੀਨ ਵਰਗ ਦੇ ਵਿੱਚ ਲਾਸਟ ਵਾਲਾ। ਹੇਠ ਲਿਖਿਆਂ ਵਿੱਚੋਂ ਕਿਹੜਾ ਕੰਬਵਾਂ ਵਿਅੰਜਨ ਹੈ? ਕਿ ਜਦੋਂ ਆਪਾਂ ਉਹ ਵਿਅੰਜਨ ਨੂੰ ਬੋਲਦੇ ਹਾਂ ਤਾਂ ਸਾਡੇ ਕਾਂਬਾ ਪੈਦਾ ਹੁੰਦਾ, ਤਾਂ ਕਿਹੜਾ ਕੰਬਵਾਂ? ਰਾ ਰਾ, ਹਾ ਹਾ, ਲੱਲਾ, ਨੰਨਾ। ਨੰਨਾ ਦਾ ਨਾਸ ਕੀ ਆ? ਪਾਸੇਦਾਰ ਆ ਗਿਆ। ਸੁਰਜੰਤਰੀ ਆ ਗਿਆ। ਸਭ ਤੋਂ ਪਹਿਲਾਂ ਵਿਅੰਜਨਾਂ ਦੇ ਵਿੱਚੋਂ ਜਨਮ ਕਿਹਦਾ ਹੁੰਦਾ ਗਲੇ ਦੇ ਵਿੱਚੋਂ? ਹਾ ਹਾ, ਹਾਹੇ ਦਾ ਹੀ ਹੁੰਦਾ, ਸੁਰ ਜੰਤਰੀ ਜਾਂ ਨਾਦ ਵੀ ਕਹਿ ਦਿੰਦੇ ਇਹਨੂੰ, ਨਾਦ ਵਿਅੰਜਨ। ਤੇ ਇਹਦਾ ਆਨਸਰ ਆਉਣਾ ਸੀ ਰਾ ਰਾ, ਕਾਂਬਾ ਪੈਦਾ ਹੁੰਦਾ ਪੁੱਤ, ਰਾ ਰਾ। ਲਾਭ ਤੇ ਦੁੱਧ, ਇਹ ਦੋ ਸ਼ਬਦ ਨੇ, ਲਾਭ ਤੇ ਦੁੱਧ। ਪੀ ਵਾਈ ਕਿਊ ਹੋਏ ਪੁੱਤ ਤੁਹਾਡਾ। ਇਹਨਾਂ ਵਿੱਚੋਂ ਕਿਹੜੀ ਸੁਰ ਦੀ ਵਰਤੋਂ ਕੀਤੀ ਗਈ ਹੈ? ਜਦੋਂ ਇਹ ਸ਼ਬਦ ਨੇ ਲਾਭ ਤੇ ਦੁੱਧ, ਇਹਨਾਂ ਦੇ ਵਿੱਚ ਕਿਹੜੀ ਸੁਰ ਦੀ ਵਰਤੋਂ ਕੀਤੀ ਹੋਈ ਹੈ? ਆਪਾਂ ਪਿੱਛੇ ਦੇਖਿਆ ਸੀ ਨਾ ਸੁਰ ਸਾਡੇ ਕੋਲੇ ਕਿੰਨੇ, ਕਿ ਮਤਲਬ ਗੂੜ ਲਪਾਂਕ ਆਪਾਂ ਦੇਖਿਆ ਸੀ, ਲਪਾਂਕ ਸਾਡੇ ਕੋਲੇ ਗੁਰਮੁਖੀ ਲਿਪੀ ਦੇ ਵਿੱਚ ਕਿੰਨੇ ਲਪਾਂਕ ਨੇ? ਛਪੰਜਾ ਲਪਾਂਕ ਨੇ। ਲਿਪੀ ਦੀ ਲਿਪੀ ਦੀ ਛੋਟੀ ਤੋਂ ਛੋਟੀ ਇਕਾਈ, ਲਿਪੀ ਦੀ ਛੋਟੀ ਇਕਾਈ ਨੂੰ ਆਪਾਂ ਕੀ ਕਹਿੰਦੇ ਆ? ਲਪਾਂਕ ਕਹਿੰਦੇ ਆ। ਓਕੇ, ਤੇ ਗੂੜ ਲਪਾਂਕ ਕਿੰਨੇ ਸੀ ਇਹ ਤੁਸੀਂ ਕਮੈਂਟ ਦੇ ਵਿੱਚ ਦੱਸੋ। ਆਪਾਂ ਪਿਛਲੇ ਕਲਾਸਾਂ ਦੇ ਵਿੱਚ ਦੋ ਦਿਨ ਲਗਾਤਾਰ ਕੀਤਾ ਕਿ ਗੂੜ ਲਪਾਂਕ ਕਿੰਨੇ ਨੇ। ਉਹ ਜਿਹੜੇ ਗੂੜ ਲਪਾਂਕ ਨੇ ਉਹਨਾਂ ਦੇ ਅਨੁਸਾਰ ਹੀ ਸਾਡੇ ਕੋਲ ਸੁਰ ਆਉਂਦੀ ਆ, ਠੀਕ ਆ। ਇਹ ਜਿਹੜਾ ਲਾਭ ਤੇ ਦੁੱਧ, ਇਹ ਸ਼ਬਦ ਨੂੰ ਜਦੋਂ ਆਪਾਂ ਬੋਲਦੇ ਆ, ਇਹ ਉੱਚੀ ਸੁਰ ਨੇ, ਨੀਵੀਂ ਸੁਰ ਨੇ, ਪੱਧਰੀ ਆ ਜਾਂ ਨਾਸਕੀ ਧੁਨੀ ਆ? ਇਹਦਾ ਨਹੀਂ ਹੋ ਸਕਦੀ, ਆਪਾਂ ਪਿੱਛੇ ਕਰਿਆ। ਤਾਂ ਇਹ ਕਿਹੜੀ ਸੁਰ ਆ?
ਉੱਚੀ ਆ, ਨੀਵੀਂ ਆ ਜਾਂ ਪੱਧਰੀ ਆ? ਇਹ ਆਨਸਰ ਕਰੋ ਤੁਸੀਂ, ਉੱਚੀ, ਨੀਵੀਂ ਜਾਂ ਪੱਧਰੀ। ਤਾਂ ਤੁਸੀਂ ਇਹਦਾ ਆਨਸਰ ਕੀਤਾ ਹੋਊਗਾ। ਇਹ ਹੈਗੀ ਹੈ ਸਾਡੇ ਕੋਲੇ, ਜਦੋਂ ਇਹ ਸਟਾਰਟਿੰਗ ਦੇ ਵਿੱਚ ਆ ਜਾਣ, ਜਿਹੜੇ ਇਹ ਸਾਡੇ ਕੋਲੇ ਗੂੜ ਲਪਾਂਕ ਹੈਗੇ ਨੇ, ਜਦੋਂ ਇਹ ਸਟਾਰਟਿੰਗ ਦੇ ਵਿੱਚ ਆ ਜਾਂਦੇ ਨੇ ਤਾਂ ਇਹ ਕਿਹਦੇ ਵਿੱਚ ਚੇਂਜ ਹੋ ਜਾਂਦੇ? ਇੱਕ ਕੱਕਾ, ਚੱਚਾ, ਟੈਂਕਾ, ਤੱਤਾ ਤੇ ਪੱਪਾ, ਇਹਦੇ ਵਿੱਚ ਚੇਂਜ ਹੋ ਜਾਂਦੇ ਨੇ। ਜਦੋਂ ਇਹ ਸ਼ਬਦ ਦੇ ਲਾਸਟ ਦੇ ਵਿੱਚ ਆਉਂਦੇ ਨੇ, ਜਿਵੇਂ ਇੱਥੇ ਲਾਸਟ ਦੇ ਵਿੱਚ ਆਏ ਨੇ, ਜੇ ਆਪਾਂ ਕਹਿੰਦੇ ਘਰ, ਤਾਂ ਇਹਨੇ ਜਾ ਕੇ ਕਿਹਦੇ ਵਿੱਚ ਚੇਂਜ ਹੋ ਜਾਣਾ ਸੀ? ਕੱਗਾ, ਆੜਾ, ਰਾਰਾ। ਤਾਂ ਇਹ ਕੀ ਬਣ ਜਾਣੀ ਸੀ? ਨੀਵੀਂ ਸੁਰ ਬਣ ਜਾਣੀ ਸੀਗੀ। ਜਦੋਂ ਇਹ ਪਿੱਛੇ ਆਉਂਦੇ ਨੇ ਤਾਂ ਇਹ ਕਿਹੜੀ ਸੁਰ ਬਣ ਜਾਂਦੀ ਆ? ਇਹ ਬਣ ਜਾਂਦੀ ਆ ਉੱਚੀ ਸੁਰ। ਈੜੀ ਨਾਲ ਕਿੰਨੀਆਂ ਲਗਾ ਲੱਗਦੀਆਂ ਹਨ? ਤਾਂ ਈੜੀ ਸਾਡੇ ਕੋਲੇ ਕੀ ਆ? ਸਵਰ ਆ। ਤਿੰਨ ਸਵਰਾਂ ਦੇ ਵਿੱਚ ਊੜਾ, ਆੜਾ, ਈੜੀ। ਤਾਂ ਇਹਦੇ ਨਾਲ ਕਿੰਨੀਆਂ ਲਗਾ ਲੱਗਦੀਆਂ ਨੇ? ਈੜੀ ਨਾਲ ਈੜੀ ਨਾਲ ਸਾਡੇ ਕੋਲੇ ਲੱਗਦੀ ਆ ਤਿੰਨ ਲੱਗਦੀਆਂ ਨੇ, ਦੋ ਲੱਗਦੀਆਂ ਨੇ, ਚਾਰ ਲੱਗਦੀਆਂ ਨੇ ਜਾਂ ਛੇ ਲੱਗਦੀਆਂ ਨੇ। ਤਾਂ ਸਾਡੇ ਕੋਲੇ ਟੋਟਲ ਜਿਹੜੀਆਂ ਲਗਾ ਉਹ ਹੈਗੀਆਂ ਉਹ ਹੈਗੀਆਂ ਦਸ ਟੋਟਲ। ਤਾਂ ਈੜੀ ਨਾਲ ਕਿਹੜੀਆਂ ਕਿਹੜੀਆਂ ਲੱਗਦੀਆਂ ਨੇ? ਈੜੀ ਨਾਲ ਲੱਗਦੀਆਂ ਸਾਡੇ ਕੋਲ ਜਿਵੇਂ ਆਪਾਂ ਕਹੇ ਸੀ ਇੱਕ ਜਾਂ ਇਹ, ਤਾਂ ਇਹ ਜਿਹੜੀਆਂ ਸਿਆਰੀ ਬਿਆਰੀ, ਤਾਂ ਇਹ ਸਾਡੇ ਕੋਲ ਇਹ ਇਹ ਤਿੰਨ ਲਗਾ ਲੱਗਦੀਆਂ ਨੇ ਈੜੀ ਨਾਲ। ਓਕੇ, ਸਵਰਾਂ ਦੇ ਨਾਲ ਕਿਹੜੀਆਂ ਲਗਾ ਲੱਗਣਗੀਆਂ ਇਹ ਫਿਕਸ ਨੇ। ਆੜੇ ਨਾਲ ਕਿਹੜੀਆਂ ਆਉਣਗੀਆਂ, ਊੜੇ ਨਾਲ ਕਿਹੜੀਆਂ ਆਉਣਗੀਆਂ ਤੇ ਈੜੀ ਨਾਲ ਕਿਹੜੀਆਂ ਆਉਣਗੀਆਂ, ਇਹ ਫਿਕਸ ਕੀਤੀਆਂ ਹੋਈਆਂ ਨੇ। ਪਾਕਿਸਤਾਨ ਦੇ ਜੇਲਮ ਰਾਵਲਪਿੰਡੀ ਇਲਾਕੇ ਵਿੱਚ ਕਿਹੜੀ ਉਪਭਾਸ਼ਾ ਬੋਲੀ ਜਾਂਦੀ ਆ? ਤਾਂ ਪਾਕਿਸਤਾਨ ਦੇ ਵਿੱਚ ਜੇ ਪੁੱਛਿਆ ਜਾਵੇ ਸਿੰਪਲ ਹੀ ਕਿ ਪੰਜਾਬੀ ਸਭ ਤੋਂ ਵੱਧ ਕਿੱਥੇ ਬੋਲੀ ਜਾਂਦੀ ਆ, ਪੰਜਾਬੀ ਸਭ ਤੋਂ ਵੱਧ ਬੋਲੀ ਜਾਂਦੀ ਆ ਪਾਕਿਸਤਾਨ ਦੇ ਵਿੱਚ। ਤੇ ਜਿਹੜੇ ਆਪਣਾ ਇੰਡੀਆ ਵਾਲਾ ਪੰਜਾਬ ਆ, ਇਹਦੇ ਵਿੱਚ ਕਿਹੜੀ ਉਪਭਾਸ਼ਾ ਸਭ ਤੋਂ ਵੱਧ ਬੋਲੀ ਜਾਂਦੀ ਆ? ਇਹ ਬੋਲੀ ਜਾਂਦੀ ਆ ਆਪਣੀ ਮਲਵਈ ਸਭ ਤੋਂ ਵੱਧ ਬੋਲੀ ਜਾਂਦੀ ਆ। ਬਟ ਪਾਕਿਸਤਾਨ ਦੇ ਵਿੱਚ ਕਿਹੜੀ ਉਪਭਾਸ਼ਾ ਸਭ ਤੋਂ ਵੱਧ ਬੋਲੀ ਜਾਂਦੀ ਆ? ਉੱਥੇ ਬੋਲੀ ਜਾਂਦੀ ਆ ਮੁਲਤਾਨੀ। ਮੁਲਤਾਨੀ ਉਪਭਾਸ਼ਾ ਸਭ ਤੋਂ ਵੱਧ ਬੋਲੀ ਜਾਂਦੀ ਆ। ਤੇ ਲਾਹੌਰ 'ਚ ਕਿਹੜੀ ਬੋਲੀ ਜਾਂਦੀ ਆ? ਲਾਹੌਰ ਦਾ ਅੰਮ੍ਰਿਤਸਰ ਦੇ ਕੋਲ ਆ ਗਿਆ, ਉੱਥੇ ਬੋਲੀ ਜਾਂਦੀ ਆ ਮਾਝੀ ਸਭ ਤੋਂ ਵੱਧ। ਤੇ ਪਾਕਿਸਤਾਨ ਦੇ ਵਿੱਚ ਕਿਹੜੀ ਇਹਨਾਂ ਦੇ ਵਿੱਚ ਸਭ ਤੋਂ ਵੱਧ ਬੋਲੀ ਜਾਂਦੀ ਆ? ਉੱਥੇ ਬੋਲੀ ਜਾਂਦੀ ਆ ਪੋਠੋਹਾਰੀ। ਤੇ ਇਹਦਾ ਆਨਸਰ ਆਉਣਾ ਸੀ ਪੋਠੋਹਾਰੀ। ਪੰਜਾਬੀ ਭਾਸ਼ਾ ਦੀਆਂ ਧੁਨੀਆਂ ਨੂੰ ਕਿੰਨੇ ਵਰਗਾਂ ਵਿੱਚ ਵੰਡਿਆ ਗਿਆ ਹੈ? ਤਾਂ ਪੰਜਾਬੀ ਦੀਆਂ ਜਿਹੜੀਆਂ ਧੁਨੀ ਸਾਨੂੰ ਮਿਲਦੀਆਂ ਨੇ, ਇਹ ਕਿੰਨੇ ਵਰਗਾਂ ਦੇ ਵਿੱਚ ਵੰਡੀਆਂ ਹੋਈਆਂ ਨੇ? ਦੋ ਚ, ਤਿੰਨ ਚ, ਪੰਜ ਚ ਜਾਂ ਅੱਠ ਚ? ਤਾਂ ਇਹ ਵੰਡੀਆਂ ਹੋਈਆਂ ਦੋ ਚ। ਇੱਕ ਹੈਗੀਆਂ ਸਾਡੇ ਕੋਲ ਖੰਡੀ, ਇੱਕ ਹੈਗੀਆਂ ਨੇ ਅਖੰਡੀ। ਅਖੰਡੀ ਨੂੰ ਅੱਗੇ ਜਾ ਕੇ ਅਸੀਂ ਫੇਰ ਦੋ ਚ ਵੰਡ ਲੈਣੀ ਆ, ਸਵਰ ਤੇ ਵਿਅੰਜਨ, ਵਿਅੰਜਨ ਧੁਨੀਆਂ ਤੇ ਸਵਰ, ਜਿੱਥੇ ਹਵਾ ਰੁਕਦੀ ਆ, ਜਿੱਥੇ ਹਵਾ ਨਹੀਂ ਰੁਕਦੀ। ਤਾਂ ਇਹਦਾ ਆਨਸਰ ਆਉਣਾ ਸੀ ਦੋ। ਇਹ ਵੀ ਤੁਹਾਡਾ ਸੀਗਾ ਪੀ ਵਾਈ ਕਿਊ। ਸਵਰ ਹੈਗੇ ਨੇ ਤਿੰਨ, ਇਹ ਆਪਾਂ ਦੇਖ ਹੀ ਲਿਆ ਸਾਰਾ। ਪੰਜਾਬੀ ਵਿੱਚ ਕੁੱਲ ਕਿੰਨੇ ਸਵਰ ਵਾਕ ਹਨ? ਤਾਂ ਜਿਹੜੇ ਕਿ ਸਵਰ ਧੁਨੀਆਂ ਨੂੰ ਲੈ ਕੇ ਆਉਣਗੇ, ਇਹ ਟੋਟਲ ਕਿੰਨੇ ਨੇ? ਤਿੰਨ ਨੇ, ਚਾਰ ਨੇ, ਪੰਜ ਨੇ ਜਾਂ ਦਸ ਨੇ? ਤਾਂ ਸਵਰ ਵਾਕ ਉਹੀ ਆਉਣਗੇ ਪੁੱਤ ਜਿਹੜੇ ਨਾਰਮਲ ਸਾਡੇ ਸਵਰ ਨੇ। ਤਾਂ ਇਹ ਹੈਗੇ ਨੇ ਸਾਡੇ ਤਿੰਨ। ਸਵਰ ਧੁਨੀਆਂ ਕਿੰਨੀਆਂ ਨੇ? ਇਹ ਹੈਗੀਆਂ ਸਾਡੀਆਂ ਦਸ। ਸਵਰ ਧੁਨੀਆਂ ਸਾਡੇ ਕੋਲ ਦਸ ਨੇ।
ਹੇਠ ਲਿਖੇ ਲਿਖੀਆਂ ਸਵਰ ਧੁਨੀਆਂ ਵਿੱਚੋਂ ਕਿਹੜੀ ਲਘੂ ਸਵਰ ਧੁਨੀ ਹੈ? ਤਾਂ ਇਹਨਾਂ ਦੇ ਵਿੱਚੋਂ ਲਘੂ ਸਵਰ ਧੁਨੀ, ਇਹ ਆਪਾਂ ਕਾਹਦੇ ਬੇਸ ਤੇ ਦੇਖਦੇ ਹਾਂ? ਲਘੂ ਤੇ ਦੀਰਘ। ਆਪਾਂ ਜੇ ਉਹ ਪੁੱਛ ਲੈਣ ਕਿ ਜਿਹੜੀਆਂ ਸਵਰ ਧੁਨੀਆਂ ਇਹਨਾਂ ਨੂੰ ਟਾਈਮ ਦੇ ਅਨੁਸਾਰ ਕਿ ਉਹਨਾਂ ਨੂੰ ਉਚਾਰਨ ਦੇ ਵਿੱਚ ਕਿੰਨਾ ਟਾਈਮ ਲੱਗਦਾ, ਇਹਦੇ ਪੱਧਰ ਤੇ ਕਿੰਨੇ ਹਿੱਸਿਆਂ 'ਚ ਵੰਡੀਆਂ ਹੋਈਆਂ? ਦੋ। ਕਿਹੜੀਆਂ? ਲਘੂ ਜਿੱਥੇ ਟਾਈਮ ਘੱਟ ਲੱਗ ਰਿਹਾ, ਦੀਰਘ ਜਿੱਥੇ ਟਾਈਮ ਦੁੱਗਣਾ ਲੱਗ ਰਿਹਾ। ਤਾਂ ਇਹ ਇਹਨਾਂ ਦੇ ਵਿੱਚੋਂ ਲਘੂ ਸਵਰ ਧੁਨੀ ਕਿਹੜੀ ਆ? ਤਾਂ ਇਹ ਹੈਗੀ ਆ ਸਾਡੀ ਕੱਲਾ ਆੜਾ ਮੁਕਤਾ, ਤੇ ਇਹ ਸਾਰੀਆਂ ਕਿਹੜੀਆਂ ਨੇ? ਦੀਰਘ। ਇਹਦੇ 'ਚ ਤਿੰਨ ਹੈਗੀਆਂ ਲਘੂ ਤੇ ਸੱਤ ਹੈਗੀਆਂ ਦੀਰਘ। ਅਗਲਾ, ਹਮ ਹਿੰਦੂ ਨਹੀਂ ਕਿਸ ਨੇ ਲਿਖੀ ਹੈ? ਕਿਸ ਨੇ ਲਿਖਿਆ ਇਹ? ਇਹ ਜਿਹੜੀ ਬੁੱਕ ਆ, ਰਚਨਾ, ਇਹ ਕਿੰਨਾ ਦੀ ਆ? ਭਾਈ ਕਾਹਨ ਸਿੰਘ ਨਾਭਾ ਦੀ, ਭਾਈ ਵੀਰ ਸਿੰਘ ਦੀ, ਨਾਨਕ ਸਿੰਘ ਦੀ, ਭਾਈ ਗੁਰਦਾਸ ਜੀ ਦੀ। ਤਾਂ ਇਹ ਬਹੁਤ ਵਾਰ ਆਏ ਹੋਏ ਤੁਹਾਡਾ। ਤਾਂ ਇਹ ਹੈਗੀ ਆ ਭਾਈ ਕਾਹਨ ਸਿੰਘ ਨਾਭਾ ਦੀ। ਭਾਈ ਵੀਰ ਸਿੰਘ ਦੇ ਸਾਨੂੰ ਨੋਵਲ ਮਿਲਦੇ ਨੇ ਸੁੰਦਰੀ, ਸਤਵੰਤ ਕੌਰ, ਵਿਜੇ ਸਿੰਘ ਤੇ ਬਾਬਾ ਨੋਦ ਸਿੰਘ। ਤੇ ਇਹਨਾਂ ਦੇ ਸਾਨੂੰ ਨੋਵਲ ਮਿਲਦੇ ਨੇ। ਨੋਵਲ ਦਾ ਮੁੱਢ ਵੱਜਦਾ ਭਾਈ ਵੀਰ ਸਿੰਘ ਤੋਂ, ਬਟ ਨੋਵਲ ਦਾ ਪਿਤਾ ਕਿਹਾ ਜਾਂਦਾ ਨਾਨਕ ਸਿੰਘ ਨੂੰ, ਨਾਨਕ ਸਿੰਘ ਨੂੰ। ਕਿਉਂਕਿ ਜਦੋਂ ਭਾਈ ਵੀਰ ਸਿੰਘ ਜੀ ਨੋਵਲ ਲਿਖਦੇ ਸੀ ਨਾ, ਉਦੋਂ ਜਿਹੜਾ ਨੋਵਲ ਦਾ ਖੇਤਰ ਸੀਗਾ ਉਹ ਇਕੱਲਾ ਸਾਡਾ ਸਿੱਖ ਸਮਾਜ ਸੀਗਾ। ਓਕੇ, ਨਾਨਕ ਸਿੰਘ ਨੇ ਜਦੋਂ ਨੋਵਲ ਲਿਖਣਾ ਸਟਾਰਟ ਕੀਤਾ ਤਾਂ ਉਹਨਾਂ ਨੇ ਗੈਰ ਸਿੱਖ ਪਾਤਰ ਵੀ ਲਿਆਉਣੇ ਸਟਾਰਟ ਕੀਤੇ। ਤਾਂ ਉਹ ਜੋ ਵੀ ਸਾਡਾ ਪੰਜਾਬੀ ਸਾਹਿਤ ਦੇ ਵਿੱਚ ਇਹ ਜੋ ਨੋਵਲ ਸੀਗਾ, ਇਹ ਹਰ ਵਰਗ ਦਾ ਮਤਲਬ ਪਾਠਕ ਉਹਨਾਂ ਨੂੰ ਪੜ੍ਹਨਾ ਸਟਾਰਟ ਕੀਤਾ। ਤਾਂ ਹਰੇਕ ਵਰਗ ਨੇ ਪੜ੍ਹਨਾ ਸਟਾਰਟ ਕੀਤਾ, ਤਾਂ ਫਿਰ ਨੋਵਲ ਨੇ ਵੀ ਤਰੱਕੀ ਕੀਤੀ, ਅੱਗੇ ਹੋਰ ਆਪ ਨੂੰ ਨੋਵਲਕਾਰ ਮਿਲਦੇ ਨੇ। ਤਾਂ ਨੋਵਲ ਦੇ ਖੇਤਰ ਦੇ ਵਿੱਚ ਸਭ ਤੋਂ ਵੱਧ ਯੋਗਦਾਨ ਪਾਇਆ ਨਾਨਕ ਸਿੰਘ ਨੇ, ਕਿਉਂਕਿ ਨਾਨਕ ਸਿੰਘ ਨੇ ਨਿਰਪੱਖ ਹੋ ਕੇ ਨੋਵਲ ਲਿਖਿਆ। ਓਕੇ, ਤੇ ਭਾਈ ਵੀਰ ਸਿੰਘ ਨੇ ਜਿਹੜਾ ਨੋਵਲ ਲਿਖਿਆ ਉਹ ਸੀਗਾ ਧਾਰਮਿਕ ਪੱਧਰ ਤੇ, ਧਾਰਮਿਕ ਧਾਰਮਿਕ ਸੁਧਾਰ ਆਪਾਂ ਕਹਿ ਸਕਦੇ ਹਾਂ ਕਿ ਸਿੱਖ ਧਰਮ ਦੇ ਵਿੱਚ ਸੁਧਾਰ ਲਿਆਉਣ ਵਾਸਤੇ। ਨਾਨਕ ਦਾ ਜਿਹੜਾ ਨੋਵਲ ਦਾ ਵਿਸ਼ਾ ਸੀਗਾ ਉਹ ਸੀਗਾ ਸਮਾਜਿਕ ਸੁਧਾਰ, ਸਮਾਜਿਕ ਸੁਧਾਰ ਦੇ ਵਿਸ਼ੇ ਦੇ ਚੱਕੇ, ਜਿਵੇਂ ਵਿਧਵਾ ਵਿਆਹ, ਛੋਟੀ ਉਮਰ 'ਚ ਵਿਆਹ, ਬੇਰੁਜ਼ਗਾਰੀ, ਇਹ ਵਾਲੀਆਂ ਚੀਜ਼ਾਂ ਨੂੰ ਨਾਨਕ ਸਿੰਘ ਨੇ ਲਿੱਤਾ। ਓਕੇ, ਆਹ ਸੀ ਨਾਨਕ ਸਿੰਘ। ਸਤਲੁਜ ਦੀ ਹਵਾ ਕਿਸ ਦੀ ਰਚਨਾ ਹੈ? ਤਾਂ ਇਹ ਰਚਨਾ ਕਾਵਿ ਸੰਗ੍ਰਹਿ ਆ ਸਤਲੁਜ ਦੀ ਹਵਾ। ਤਾਂ ਇਹ ਕਿੰਨਾ ਦੀ ਆ? ਲਾਲ ਸਿੰਘ ਦਿਲ ਦੀ ਆ, ਸੰਤ ਰਾਮ, ਅੰਮ੍ਰਿਤਾ ਪ੍ਰੀਤਮ, ਅਵਤਾਰ ਸਿੰਘ ਪਾਸ਼। ਤਾਂ ਇਹ ਸੀਗੇ ਸਾਡੇ ਜੁਝਾਰਵਾਦੀ। ਉੜਦੇ ਬਾਜਾਂ ਮਗਰ ਇਹਨਾਂ ਦੀ ਰਚਨਾ ਆਪਾਂ ਨੂੰ ਮਿਲਦੀ ਆ। ਅੰਮ੍ਰਿਤਾ ਪ੍ਰੀਤਮ, ਰਸੀਦੀ ਟਿਕਟ, ਪਿੰਜਰ, ਦਿੱਲੀ ਦੀਆਂ ਗਲੀਆਂ, ਚੱਕ ਨੰਬਰ ਛੱਤੀ, ਇਹ ਸਾਰੇ ਸਰਗੀ ਬੇਲਾ। ਤਾਂ ਇਹ ਰਚਨਾ ਸੀਗੀ ਲਾਲ ਸਿੰਘ ਦਿਲ ਦੀ, ਲਾਲ ਸਿੰਘ ਦਿਲ ਦੀ ਰਚਨਾ ਇਹ ਸਤਲੁਜ ਦੀ ਹਵਾ, ਪੀ ਵਾਈ ਕਿਊ ਸੀਗਾ ਇਹ। ਬਾਕੀ ਬੁੱਧਵਾਰ ਤੋਂ ਤੁਹਾਡਾ ਆਧੁਨਿਕ ਕਾਵਿ ਸਟਾਰਟ ਹੋ ਰਿਹਾ, ਉੱਥੇ ਆਪਾਂ ਇਹਨਾਂ ਨੂੰ ਡਿਟੇਲ ਚ ਕਰਾਂਗੇ।
ਨਾ ਧੁੱਪੇ ਨਾ ਛਾਵੇਂ ਰਚਨਾ ਕਿਸ ਦੀ ਹੈ? ਨਾ ਧੁੱਪੇ ਨਾ ਛਾਵੇਂ, ਡਾਕਟਰ ਹਰਭਜਨ ਸਿੰਘ ਦੀ, ਸ਼ਿਵ ਕੁਮਾਰ ਦੀ, ਪਰਬਜੋਤ ਦੀ, ਮਨਜੀਤ ਟਿਵਾਣਾ ਦੀ। ਤਾਂ ਇਹ ਕਿੰਨਾ ਦੀ ਆ? ਨਾ ਧੁੱਪੇ ਨਾ ਛਾਵੇਂ, ਤਾਂ ਇਹ ਹੈਗੀ ਆ, ਆਨਸਰ ਕਰੋ, ਡਾਕਟਰ ਹਰਭਜਨ ਸਿੰਘ ਦੀ। ਤਾਂ ਸ਼ਿਵ ਕੁਮਾਰ ਦੀ ਸਾਨੂੰ ਲੂਣਾ ਮਿਲਦੀ ਆ, ਜਿਹਦੇ ਉੱਪਰ ਲੂਣਾ ਮਤਲਬ ਇਹ ਇਹਨਾਂ ਦੇ ਕਾਵ ਸੀਗਾ, ਕਾਵ ਨਾਟਕ ਸੀਗਾ, ਕਾਵ ਦੇ ਰੂਪ ਦੇ ਵਿੱਚ ਇੱਕ ਲਿਖਿਆ ਹੋਇਆ ਨਾਟਕ, ਕਿਹਦੇ ਖਿਲਾਫ? ਜਿਹੜਾ ਆਪਾਂ ਪੂਰਨ ਭਗਤ ਦੀ ਆਪਾਂ ਪਹਿਲਾਂ ਵੇਖਦੇ ਸੀ, ਉਹਦੇ ਉਹਦੇ ਵਿੱਚ ਲਿਖਿਆ ਹੋਇਆ ਸ਼ਿਵ ਕੁਮਾਰ ਦਾ। ਤਾਂ ਇਹਦਾ ਆਨਸਰ ਹੋਣਾ ਸੀ Harbhajan. The History of Sikhs ਕਿਸ ਨੇ ਲਿਖੀ ਹੈ? ਤਾਂ ਇਹ ਜਿਹੜੀ ਬੁੱਕ ਆ, ਇਹ ਕਿੰਨਾਂ ਦੀ ਆ, ਜਿਨ੍ਹਾਂ ਦੇ ਉੱਪਰ ਅੱਜ ਕੱਲ੍ਹ ਬਹੁਤ ਸਵਾਲ ਆ ਰਹੇ ਨੇ? ਖੁਸ਼ਵੰਤ ਸਿੰਘ ਦੀ, ਨਾਨਕ ਸਿੰਘ ਦੀ, ਬਲਵੰਤ ਗਾਰਗੀ ਦੀ, ਬਲਰਾਜ ਸਾਹਨੀ ਦੀ। ਤਾਂ ਇਹ ਕੀ ਹੈ? ਇਹ ਦੋਵੇਂ ਹੈਗੇ ਨੇ ਨਾਟਕਕਾਰ। ਖੇਤਰ ਵੀ ਪੁੱਛਦੇ ਨੇ ਸੋਥੋਂ ਕਿ ਇਹ ਜੋ ਵੀ ਹੈਗੇ ਨੇ, ਇਹ ਕਹਾਣੀਕਾਰ ਨੇ, ਨੋਵਲ ਲਿਖਦੇ ਨੇ, ਨਾਟਕਕਾਰ ਨੇ ਜਾਂ ਆਲੋਚਕ ਨੇ। ਜਿਵੇਂ ਆਪਾਂ ਐਕਸਾਈਜ਼ ਦੇ ਪੇਪਰ 'ਚ ਦੇਖਿਆ, ਤਾਂ ਨਾਨਕ ਸਿੰਘ ਦੀ ਜਿਹੜੀ ਪਛਾਣ ਬਣੀ ਆ, ਉਹ ਬਣੀ ਆ ਨੋਵਲ ਕਰਕੇ, ਤੇ ਖੁਸ਼ਵੰਤ ਸਿੰਘ ਇਹ ਵਾਰਤਕ ਲਿਖਦਾ। ਨਸ਼ੇ ਕਰਨ ਨਸ਼ਾ ਕਰਨ ਵਾਲਿਆਂ ਲਈ ਪੰਜਾਬ ਦਾ ਪਹਿਲਾ ਨਸ਼ਾ ਮੁਕਤੀ ਕੇਂਦਰ ਕਿੱਥੇ ਆ ਤੇ ਕਿੱਥੇ ਖੋਲ੍ਹਿਆ ਗਿਆ ਨਸ਼ਾ ਕਰਨ ਵਾਲਿਆਂ ਵਾਸਤੇ? ਇਹ ਕਰੰਟ ਦੇ ਵਿੱਚ ਰਿਹਾ ਤੇ ਪੀ ਵਾਈ ਕਿਊ ਵੀ ਹੈ ਤੁਹਾਡਾ, ਪੰਜਾਬ ਪੁਲਿਸ ਦੇ ਵਿੱਚ ਆਇਆ ਹੋਇਆ। ਚੰਡੀਗੜ੍ਹ ਦੇ ਵਿੱਚ, ਅੰਮ੍ਰਿਤਸਰ ਦੇ ਵਿੱਚ, ਲੁਧਿਆਣੇ ਦੇ ਵਿੱਚ, ਮੋਹਾਲੀ ਦੇ ਵਿੱਚ। ਇਹ ਕਿੱਥੇ ਖੋਲ੍ਹਿਆ ਗਿਆ ਪੁੱਤ? ਇਹ ਖੋਲ੍ਹਿਆ ਗਿਆ ਅੰਮ੍ਰਿਤਸਰ ਦੇ ਵਿੱਚ। ਅੰਮ੍ਰਿਤਸਰ ਦੇ ਵਿੱਚ ਕਿਹੜੀ ਉਪਭਾਸ਼ਾ ਬੋਲੀ ਜਾਂਦੀ ਹੈ? ਮਾਝੀ। ਅੰਮ੍ਰਿਤਸਰ ਸ਼ਹਿਰ ਕਿਹਨਾਂ ਨੇ ਵਸਾਇਆ ਸੀਗਾ? ਸਾਡੇ ਚੌਥੇ ਗੁਰੂ ਗੁਰੂ ਰਾਮਦਾਸ ਜੀ ਨੇ। ਹੇਠ ਲਿਖਿਆਂ ਵਿੱਚੋਂ ਕਿਹੜਾ ਖੁਸ਼ਬੂ ਸ਼ਬਦ ਦਾ ਸਮਾਨਾਰਥੀ ਸ਼ਬਦ ਨਹੀਂ ਹੈ? ਇਹਨਾਂ ਚਾਰਾਂ ਦੇ ਵਿੱਚੋਂ ਕਿਹੜਾ ਸਮਾਨਾਰਥੀ ਸ਼ਬਦ ਨਹੀਂ ਹੈ? ਤਾਂ ਆਨਸਰ ਕਰੋ ਤੁਸੀਂ। ਇਹਦਾ ਆਨਸਰ ਆਉਣਾ ਸੀ ਖੁਸ਼ੀ। ਖੁਸ਼ੀ ਇਹਦਾ ਸਮਾਨਾਰਥੀ ਸ਼ਬਦ ਨਹੀਂ ਹੈ, ਬਾਕੀ ਸਾਰੇ ਸਮਾਨਾਰਥ ਸ਼ਬਦ ਨੇ। ਹੇਠ ਲਿਖਿਆਂ ਵਿੱਚੋਂ ਨਾਮ ਦੀ ਕਿਸਮ ਨਹੀਂ ਹੈ। ਇਹ ਜਿਹੜੀਆਂ ਚਾਰ ਕਿਸਮਾਂ ਦਿੱਤੀਆਂ ਨੇ, ਇਹਨਾਂ ਦੇ ਵਿੱਚੋਂ ਕਿਹੜੀ ਨਾਮ ਦੀ ਕਿਸਮ ਨਹੀਂ ਹੈ? ਆਮ ਨਾਮ, ਖਾਸ ਨਾਮ, ਪ੍ਰਸ਼ਨਵਾਚਕ ਜਾਂ ਇਕੱਠਵਾਚਕ। ਤਾਂ ਇਹਨਾਂ ਦੇ ਵਿੱਚੋਂ ਕਿਹੜੀ ਕਿਸਮ ਨਹੀਂ ਹੈ? ਟੀਮ ਜਾਂ ਕਲਾਸ ਜਿੱਥੇ ਦੋ ਜਾਂ ਦੋ ਤੋਂ ਵੱਧ ਚੀਜ਼ਾਂ ਹੋਣ, ਜਿਵੇਂ ਹੇੜ ਕਹਿਤਾ ਆਪਾਂ, ਮੰਡੀਰ ਕਹਿਤਾ, ਜੱਥਾ ਕਹਿਤਾ, ਤਾਂ ਇਹ ਸਾਰੇ ਕਿੱਥੇ ਆ ਗਏ? ਇਹ ਸਾਰੇ ਆ ਗਏ ਇਕੱਠਵਾਚਕ। ਖਾਸ ਨਾਮ ਜਿਵੇਂ ਆਪਾਂ ਕਹਿਤਾ ਬਠਿੰਡਾ, ਤਲਵੰਡੀ ਸਾਬੋ ਕਹਿਤਾ, ਮਾਲਵਾ ਕਹਿਤਾ, ਤਾਂ ਇਹ ਆ ਗਏ ਸਾਡੇ ਖਾਸ ਨਾਮ। ਆਮ ਨਾਮ, ਆਮ ਨਾਮ ਆਪਾਂ ਕੋਈ ਵੀ ਸ਼ਹਿਰ ਕਹਿਤਾ, ਕੋਈ ਵੀ ਤਹਿਸੀਲ ਕਹਿਤੀ, ਕੁੜੀ ਕਹਿਤੀ, ਓਕੇ, ਇਹ ਆ ਗਏ ਸਾਡੇ ਆਮ ਨਾਮ। ਤੇ ਇੱਕ ਨਾਮ ਦੀਆਂ ਕਿਸਮਾਂ ਕਿੰਨੀਆਂ ਸਾਡੇ ਕੋਲ? ਟੋਟਲ ਪੰਜ। ਇੱਕ ਹੁੰਦਾ ਭਾਵਵਾਚਕ, ਜਿਨ੍ਹਾਂ ਨੂੰ ਅਸੀਂ ਟੱਚ ਨਹੀਂ ਕਰ ਸਕਦੇ, ਜਿਵੇਂ ਖੁਸ਼ੀ, ਗਮੀ, ਗਰਮੀ, ਸਰਦੀ, ਭੁੱਖ, ਮੋਹ, ਪਿਆਰ, ਇਹਨਾਂ ਨੂੰ ਆਪਾਂ ਟੱਚ ਨਹੀਂ ਕਰ ਸਕਦੇ। ਓਕੇ, ਤਾਂ ਇਹਦੇ ਵਿੱਚ ਨਾਮ ਆ ਜਾਣਾ ਸੀਗਾ ਸਾਡਾ। ਇੱਕ ਰਹਿ ਗਿਆ ਆਪਣਾ ਵਸਤੂਵਾਚਕ, ਜਿਹੜੀਆਂ ਚੀਜ਼ਾਂ ਦਾ ਅਸੀਂ ਵੇਟ ਕਰ ਸਕਦੇ ਹਾਂ ਜਾਂ ਅਸੀਂ ਉਹਨਾਂ ਨੂੰ ਨਾਪ ਸਕਦੇ, ਜਿਵੇਂ ਕੱਪੜਾ, ਕੱਪੜਾ ਆਊਗਾ ਸਾਡਾ ਵਸਤੂਵਾਚਕ ਚ, ਕਿਉਂਕਿ ਆਪਾਂ ਕਹਾਂਗੇ ਇੱਕ ਮੀਟਰ ਕੱਪੜਾ, ਦੋ ਮੀਟਰ ਕੱਪੜਾ, ਪਰ ਕੱਪੜੇ ਤੋਂ ਕੋਈ ਕਮੀਜ਼ ਬਣ ਗਿਆ, ਕੋਈ ਸੂਟ ਬਣ ਗਿਆ, ਉਹ ਆਪਣਾ ਵਗ ਜੋ ਆਮ ਨਾਮ ਦੇ ਵਿੱਚ। ਓਕੇ, ਤੇ ਜੇ ਪਟਿਆਲਾ ਸ਼ਾਹੀ ਸੂਟ ਆ ਗਿਆ ਤਾਂ ਉਹ ਬਣ ਜਾਊ ਆਪਣਾ ਖਾਸ ਨਾਮ ਦੇ ਵਿੱਚ। ਲੱਕੜ ਹੋ ਗਈ ਸਾਡੀ ਵਸਤੂਵਾਚਕ, ਲੱਕੜ ਤੋਂ ਕੁਰਸੀ ਬਣ ਗਈ ਆਮ ਨਾਮ ਦੇ ਵਿੱਚ, ਪ੍ਰਿੰਸੀਪਲ ਸਰ ਦੀ ਕੁਰਸੀ ਤਾਂ ਉਹ ਖਾਸ ਨਾਮ ਦੇ ਵਿੱਚ। ਤਾਂ ਇਹਦਾ ਆਨਸਰ ਆਉਣਾ ਸੀਗਾ ਪ੍ਰਸ਼ਨਵਾਚਕ, ਇਹਦਾ ਵਾਕ ਦੀ ਕਿਸਮਾਂ ਦਾ, ਤਾਂ ਇਹਦਾ ਆਨਸਰ ਆਉਣਾ ਸੀ ਈੜੀ। ਹੇਠ ਲਿਖਿਆਂ ਵਿੱਚੋਂ ਵਿਰੋਧੀ ਸ਼ਬਦਾਂ ਦਾ ਜੁੱਟ ਚੁਣੋ। ਤਾਂ ਇਹਨਾਂ ਦੇ ਵਿੱਚ ਵਿਰੋਧੀ ਸ਼ਬਦ ਕਿਹੜਾ? ਸਵੇਰ ਤੜਕਾ, ਇਹਦਾ ਸਮਾਨਾਰਥ ਸ਼ਬਦ ਆ ਗਏ। ਮੁੰਡਾ ਲੜਕਾ, ਔਰਤ ਤੀਵੀਂ ਸਮਾਨਾਰਥ, ਤਾਂ ਇਹਦਾ ਆਨਸਰ ਆਉਣਾ ਸੀ ਏਕਤਾ ਫੁੱਟ। ਓਕੇ, ਇਹ ਸੀਗੇ ਸਾਡੇ ਵਿਰੋਧੀ ਸ਼ਬਦ। ਇਹ ਸੀਗਾ ਸਾਡਾ ਅੱਜ ਟੈਸਟ ਨੰਬਰ ਤਿੰਨ। ਕਮੈਂਟ ਦੇ ਵਿੱਚ ਜ਼ਰੂਰ ਦੱਸਣਾ ਕਿ ਇਹਦੇ ਵਿੱਚੋਂ ਤੁਹਾਡੇ ਟੋਟਲ ਕਿੰਨੇ ਸਹੀ ਹੋਏ ਤੇ ਤੁਹਾਨੂੰ ਟੈਸਟ ਕਿੱਦਾਂ ਲੱਗਿਆ। ਤਾਂ ਕੱਲ ਨੂੰ ਵੀ ਤੁਹਾਡਾ ਟੈਸਟ ਆ, ਉਹ ਤੋਂ ਬਾਅਦ ਸਾਡਾ ਚਲੋ ਆਧੁਨਿਕ ਪੰਜਾਬੀ ਕਾਵਿ, ਤੇ ਬਾਕੀ ਆਪਾਂ ਦੇਖਦੇ ਹਾਂ ਜਲਦੀ ਤੋਂ ਜਲਦੀ ਆਪਾਂ ਸਿਲੇਬਸ ਖਤਮ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਵੀਡੀਓ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਰਿਵੀਜ਼ਨ ਕਰਦੇ ਰਹਿਣਾ, ਟਾਈਮ ਜ਼ਿਆਦਾ ਖਰਾਬ ਨਹੀਂ ਕਰਨਾ। ਵੀਡੀਓ ਸਿਰਫ ਇੱਕ ਵਾਰ ਲਾਇਆ ਕਰੋ। ਜਿਹੜੇ ਬੱਚੇ ਕਹਿੰਦੇ ਦੁਬਾਰੇ ਰਿਪੀਟ ਕਰਨੀ ਆ ਜਾਂ ਕੋਈ, ਤਾਂ ਇੱਕ ਵਾਰੀ ਨਾਲ ਨਾਲ ਹੀ ਨੋਟਸ ਬਣਾ ਲਓ। ਜੋ ਆਉਂਦਾ ਉਹਦਾ ਸਹੀ ਆ, ਜੇ ਕੁਝ ਵਿੱਚ ਹੈਗੇ ਜਿਹੜੇ ਦੋ ਤਿੰਨ ਤੁਹਾਨੂੰ ਨਹੀਂ ਵੀ ਆਉਂਦੇ, ਬਸ ਉਹਨੂੰ ਨੋਟ ਕਰਿਆ, ਉਹਨੂੰ ਅੱਗੇ ਡਿਟੇਲ ਦੇ ਵਿੱਚ ਜੇ ਪੜ੍ਹਨਾ ਤਾਂ ਬਸ ਇੱਕ ਕਿਤੇ ਵੀ ਜੋ ਵੀ ਤੁਹਾਡੇ ਨੋਟਸ ਬਣੇ ਨੇ, ਕੋਈ ਬੁੱਕ ਹੈਗੀ ਆ, ਉਹਦੇ ਵਿੱਚ ਦੁਬਾਰੇ ਉਹਨੂੰ ਸਰਚ ਕਰਕੇ ਉਹਦੇ ਵਿੱਚ ਹੋਰ ਐਡ ਕਰੋ ਤੇ ਰਿਵੀਜ਼ਨ ਕਰਦੇ ਰਹੋ। ਪੇਪਰ ਪਾਸ ਤੁਹਾਡਾ ਰਿਵੀਜ਼ਨ ਤੇ ਹੀ ਹੋਊਗਾ, ਬਾਹਲੀਆਂ ਵੀਡੀਓ ਦੇਖ ਕੇ ਪੇਪਰ ਨਹੀਂ ਪਾਸ ਹੁੰਦੇ, ਤੁਹਾਡੇ ਆਪਦੇ ਹੱਥ 'ਚ ਆ, ਰਿਵੀਜ਼ਨ ਕਰੋ ਵੱਧ ਤੋਂ ਵੱਧ। ਮਿਲਦੇ ਹਾਂ ਅਗਲੀ ਕਲਾਸ ਦੇ ਵਿੱਚ। ਸਤਿ ਸ਼੍ਰੀ ਅਕਾਲ।